ਨੀ ਮੈਂ ਤੈਨੂੰ ਪੁੱਛਦੀ ਮਾਲੀਆ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ। ਵੇ ਮੈਂ ਤੈਨੂੰ ਪੁੱਛਦੀ ਮਾਲੀਆ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ। ਨੀ ਮੈਂ ਤੈਨੂੰ ਦੱਸਦਾ ਏ ਭਲੀਏ, ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ। ਨੀ ਮੈਂ ਤੈਨੂੰ ਦੱਸਦਾ ਏ ਭਲੀਏ, ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ। ਵੇ ਮੈਂ ਤੈਨੂੰ ਪੁੱਛਦੀ ਮਾਲੀਆ ਵੇ, ਨੀ ਬੂਟਾ ਕਾਹੇ ਕੁਮਲਾਇਆ, ਨੀ ਬੂਟਾ ਕਾਹੇ ਕੁਮਲਾਇਆ। ਨੀ ਮੈਂ ਤੈਨੂੰ ਪੁੱਛਦੀ ਮਾਲੀਆ ਵੇ, ਨੀ ਬੂਟਾ ਕਾਹੇ ਕੁਮਲਾਇਆ, ਨੀ ਬੂਟਾ ਕਾਹੇ ਕੁਮਲਾਇਆ। ਨੀ ਮੈਂ ਤੈਨੂੰ ਦੱਸਦਾ ਏ ਭਲੀਏ ਨੀ, ਨੀ ਬੂਟਾ ਪਾਣੀ ਨਾ ਲਾਇਆ, ਨੀ ਬੂਟੇ ਪਾਣੀ ਨਾ ਲਾਇਆ। ਮੈਂ ਤੈਨੂੰ ਦੱਸਦਾ ਏ ਭਲੀਏ ਨੀ, ਨੀ ਬੂਟਾ ਪਾਣੀ ਨਾ ਲਾਇਆ, ਨੀ ਬੂਟੇ ਪਾਣੀ ਨਾ ਲਾਇਆ। ਨੈਣਾ ਹਲਟ ਜੋੜਿਆ ਵੇ, ਵੇ ਪਾਣੀ ਹੰਝੂਆਂ ਦਾ ਆਇਆ, ਵੇ ਪਾਣੀ ਹੰਝੂਆਂ ਦਾ ਆਇਆ। ਵੇ ਨੈਣਾ ਹਲਟ ਜੋੜਿਆ ਵੇ, ਵੇ ਪਾਣੀ ਹੰਝੂਆਂ ਦਾ ਆਇਆ, ਵੇ ਪਾਣੀ ਹੰਝੂਆਂ ਦਾ ਆਇਆ। ਵੇ ਪਾਣੀ ਹੰਝੂਆਂ ਦਾ ਪਾਇਆ ਵੇ, ਵੇ ਬੂਟੇ ਛੱਡੀਆਂ ਨੇ ਲਾਗਰਾਂ, ਬੂਟੇ ਛੱਡੀਆਂ ਨੇ ਲਾਗਰਾਂ, ਪਾਣੀ ਹੰਝੂਆਂ ਦਾ ਪਾਇਆ। ਵੇ ਬੂਟੇ ਛੱਡੀਆਂ ਨੇ ਲਾਗਰਾਂ, ਬੂਟੇ ਛੱਡੀਆਂ ਨੇ ਲਾਗਰਾਂ। ਨੀ ਬੂਟੇ ਛੱਡੀਆਂ ਨੇ ਲਾਗਰਾਂ ਵੇ, ਵੇ ਮੰਜਾ ਛਾਵੇਂ ਮੈਂ ਡਾਇਆ, ਵੇ ਮੰਜਾ ਛਾਵੇਂ ਮੈਂ ਡਾਇਆ, ਵੇ ਬੂਟੇ ਛੱਡੀਆਂ ਲਾਗਰਾਂ ਵੇ। ਵੇ ਮੰਜਾ ਛਾਵੇਂ ਮੈਂ ਡਾਇਆ, ਵੇ ਮੰਜਾ ਛਾਵੇਂ ਮੈਂ ਡਾਇਆ। ਮੰਜਾ ਛਾਵੇਂ ਮੈਂ ਡਾਇਆ ਵੇ। ਵੇ ਸੁਪਨੇ ਵਿੱਚ ਨੌਕਰ ਆਇਆ, ਵੇ ਸੁਪਨੇ ਵਿੱਚ ਨੌਕਰ ਆਇਆ, ਵੇ ਮੰਜਾ ਛਾਵੇਂ ਮੈਂ ਡਾਇਆ ਵੇ। ਵੇ ਸੁਪਨੇ ਵਿੱਚ ਨੌਕਰ ਆਇਆ, ਵੇ ਸੁਪਨੇ ਵਿੱਚ ਨੌਕਰ ਆਇਆ। ਵੇ ਨਾ ਛੇੜ ਨੌਕਰਾ ਵੇ, ਵੇ ਸਾਨੂੰ ਨੀਂਦਰ ਐ ਪਿਆਰੀ, ਵੇ ਸਾਨੂੰ ਨੀਂਦਰ ਐ ਪਿਆਰੀ। ਵੇ ਨਾ ਛੇੜ ਨੌਕਰਾ ਵੇ, ਵੇ ਸਾਨੂੰ ਨੀਂਦਰ ਐ ਪਿਆਰੀ, ਵੇ ਸਾਨੂੰ ਨੀਂਦਰ ਐ ਪਿਆਰੀ। ਨੀ ਮੈਂ ਤੁਰ ਜੂ ਗੋਰੀਏ ਨੀ, ਨੀ ਸੁੱਤੀ ਰਹੀਂ ਤੂੰ ਸੁਖਾਲੀ, ਨੀ ਸੁੱਤੀ ਰਹੀਂ ਤੂੰ ਸੁਖਾਲੀ। ਨੀ ਮੈਂ ਤੁਰ ਜੂ ਗੋਰੀਏ ਨੀ, ਨੀ ਸੁੱਤੀ ਰਹੀਂ ਤੂੰ ਸੁਖਾਲੀ, ਨੀ ਸੁੱਤੀ ਰਹੀਂ ਤੂੰ ਸੁਖਾਲੀ। ਵੇ ਮਰ ਜਾਵੇ ਜੰਮੂ ਦਾ ਗਾੜ, ਵੇ ਜੀਨੇ ਰੇਲੇ ਚੜਾਇਆ, ਵੇ ਜੀਨੇ ਰੇਲੇ ਚੜਾਇਆ। ਵੇ ਮਰ ਜਾਵੇ ਜੰਮੂ ਦਾ ਗਾੜ, ਵੇ ਜੀਨੇ ਰੇਲੇ ਚੜਾਇਆ, ਵੇ ਜੀਨੇ ਰੇਲੇ ਚੜਾਇਆ। ਵੇ ਮਰ ਜਾਣ ਜੰਮੂ ਦੀਆਂ ਰਾਣੀਆਂ, ਵੇ ਜੀਨੇ ਨੌਕਰ ਤੂੰ ਲਾਇਆ, ਵੇ ਜੀਨੇ ਨੌਕਰ ਤੂੰ ਲਾਇਆ। ਵੇ ਮਰ ਜਾਣ ਜੰਮੂ ਦੀਆਂ ਰਾਣੀਆਂ, ਵੇ ਜੀਨੇ ਨੌਕਰ ਤੂੰ ਲਾਇਆ, ਵੇ ਜੀਨੇ ਨੌਕਰ ਤੂੰ ਲਾਇਆ। ਵੇ ਤੂੰ ਨੌਕਰ ਹੋ ਗਿਆ ਵੇ, ਵੇ ਸਾਨੂੰ ਸੱਸੂ ਵਸ ਪਾਇਆ, ਵੇ ਸਾਨੂੰ ਸੱਸੂ ਵਸ ਪਾਇਆ। ਵੇ ਤੂੰ ਨੌਕਰ ਹੋ ਗਿਓ ਵੇ, ਵੇ ਸਾਨੂੰ ਸੱਸੂ ਵਸ ਪਾਇਆ, ਵੇ ਸਾਨੂੰ ਸੱਸੂ ਵਸ ਪਾਇਆ। ਵੇ ਸੱਸੂ ਝਿੜਕਾਂ ਮਾਰੇ ਵੇ, ਵੇ ਸਾਡਾ ਚਿਹਰਾ ਕੁਮਲਾਇਆ, ਵੇ ਸਾਡਾ ਚਿਹਰਾ ਕੁਮਲਾਇਆ। ਵੇ ਸੱਸੂ ਝਿੜਕਾਂ ਮਾਰੇ ਵੇ, ਵੇ ਸਾਡਾ ਚਿਹਰਾ ਕੁਮਲਾਇਆ, ਵੇ ਸਾਡਾ ਚਿਹਰਾ ਕੁਮਲਾਇਆ। ਵੇ ਤੂੰ ਛੇਤੀ ਆ ਜਾ ਨੌਕਰਾ ਵੇ, ਵੇ ਤੈਨੂੰ ਹਾਲ ਸੁਣਾਵਾਂ, ਵੇ ਤੈਨੂੰ ਹਾਲ ਸੁਣਾਵਾਂ। ਤੂੰ ਛੇਤੀ ਆ ਜਾ ਨੌਕਰਾ ਵੇ, ਵੇ ਤੈਨੂੰ ਹਾਲ ਸੁਣਾਵਾਂ, ਵੇ ਤੈਨੂੰ ਹਾਲ ਸੁਣਾਵਾਂ। ਮੈਂ ਤੈਨੂੰ ਪੁੱਛਦੀ ਮਾਲੀਆ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ।